Fathers Day ਮੌਕੇ ਸੋਸ਼ਲ ਮੀਡੀਆ ਤੇ ਇੱਕ ਦਿਲਚਸਪ ਤੇ ਮਜ਼ੇਦਾਰ ਖਬਰ ਸੁਰਖੀਆਂ ਵਿੱਚ ਹੈ। ਇੱਕ ਫੂਡ ਡਿਲੀਵਰੀ ਐਪ ਨੇ ਇਸ ਦਿਨ ਨੂੰ ਵਿਸ਼ੇਸ਼ ਬਣਾਉਣ ਲਈ ਆਪਣੇ ਐਪ ਤੇ ਹੇਜ਼ਲਨਟ ਚਾਕਲੇਟ ਕੇਕ ਦੀ ਪੇਸ਼ਕਸ਼ ਕੀਤੀ, ਪਰ ਕੇਕ ਦੀ ਕੀਮਤ ਪੰਜ ਲੱਖ ਰੁਪਏ ਲਿਖੀ ਹੋਈ ਸੀ। ਕਿਸੇ ਨੇ ਇਸ ਕੇਕ ਦੀ ਫੋਟੋ ਵਾਲੇ ਸਕਰੀਨਸ਼ਾਟ, ਜਿਸ ਤੇ ਕੀਮਤ ਵੀ ਲਿਖੀ ਹੋਈ ਸੀ, ਨੂੰ ਵਾਇਰਲ ਕਰ ਦਿੱਤਾ। ਕੇਕ ਦੇ ਸਕਰੀਨਸ਼ਾਟ ਵਿੱਚ hazelnut chocolate cake ਪੰਜ ਸੌ gram Father's Day special tag ਨਾਲ ਟਿਕਟਿੰਗ ਵਿੱਚ ਪੰਜ ਲੱਖ ਰੁਪਏ ਦੱਸਿਆ ਸੀ, ਜਦਕਿ ਇਸ ਦੇ ਬਿਲਕੁਲ ਨਾਲ ਸਧਾਰਨ ਬਟਰਸਕੌਚ ਤੇ ਰੈੱਡ ਵੈਲਵੇਟ ਕੇਕ ਸਿਰਫ ਚਾਰ ਸੌ ਨੜਿੰਨਵੇਂ ਤੇ ਪੰਜ ਸੌ ਨੜਿੰਨਵੇਂ ਸਨ। ਇਹ ਭੁੱਲ ਤਕਨੀਕੀ ਗੜਬੜੀ ਜਾਂ ਟਾਈਪ ਐਰਰ ਕਰਕੇ ਹੋਣ ਦਾ ਖਦਸ਼ਾ ਹੈ, ਪਰ ਪੰਜ ਲੱਖ ਰੁਪਏ ਦੇ ਕੇਕ ਨੇ ਇੰਟਰਨੈਟ ਤੇ ਤਹਿਲਕਾ ਮਚਾ ਦਿੱਤਾ ਹੈ। ਇੰਟਰਨੈਟ ਤੇ ਵਾਇਰਲ ਹੋਈ ਇਸ ਪੋਸਟ ਤੇ ਸੋਸ਼ਲ ਮੀਡੀਆ ਯੂਜ਼ਰਸ ਇੱਕ ਤੋਂ ਇੱਕ ਮਜ਼ੇਦਾਰ ਪ੍ਰਤੀਕਿਰਿਆਵਾਂ ਦੇ ਰਹੇ ਨੇ। ਇੱਕ ਯੂਜ਼ਰ ਨੇ ਲਿਖਿਆ ਕਿ ਇਸ ਕੇਕ ਨੂੰ ਹੀਰੇ ਜਾਂ ਸੋਨੇ ਵਿੱਚ ਬੇਕ ਕੀਤਾ ਗਿਆ। ਦੂਜੇ ਯੂਜ਼ਰ ਨੇ ਲਿਖਿਆ, ਪੰਜ ਲੱਖ ਵਿੱਚ ਤਾਂ ਪੰਜ ਆਈਫੋਨ ਆ ਜਾਂਦੇ ਨੇ। ਤੀਜੇ ਯੂਜ਼ਰ ਨੇ ਲਿਖਿਆ, ਪਾਪਾ, ਕੇਕ ਦੇ ਨਾਲ ਮੈਨਿਊ ਵੀ ਪੜ੍ਹਨਾ ਨਾ ਭੁੱਲਿਓ। ਇਹਨਾਂ ਮੀਮਜ਼ ਨੇ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਹਸਾ ਹਸਾ ਕੇ ਉਹਨਾਂ ਦੇ ਢਿੱਡੀਂ ਪੀੜਾਂ ਪਾ ਦਿੱਤੀਆਂ। ਕੁਝ ਨੇ ਮੰਨਿਆ ਕਿ ਇਹ ਬ੍ਰਾਂਡ ਮਾਰਕੀਟਿੰਗ ਦਾ ਢਕਵੰਜ ਹੋ ਸਕਦਾ ਹੈ, ਜਦਕਿ ਕੁਝ ਨੇ ਇਸ ਨੂੰ ਤਕਨੀਕੀ ਨੁਕਸ ਮੰਨਿਆ। ਪਰ ਵਜ੍ਹਾ ਜੋ ਵੀ ਹੋਵੇ, ਐਕਸ ਤੇ ਮੀਮ ਹੈਸ਼ਟੈਗ ਪੰਜ ਲੱਖ ਟ੍ਰੈਂਡ ਹੋਣ ਲੱਗਿਆ। ਕੁਝ ਯੂਜ਼ਰਸ ਨੇ ਤਾਂ ਇਸ ਉੱਤੇ ਪੰਜ ਲੱਖ ਦਾ ਬ੍ਰੇਕਫਾਸਟ, ਕੇਕ ਜਾਂ ਨਿਵੇਸ਼ ਵਰਗੇ ਚੁਟਕਲੇ ਵੀ ਬਣਾ ਦਿੱਤੇ ਨੇ। ਕੁਝ ਲੋਕਾਂ ਨੇ ਸਵਾਲ ਕੀਤਾ ਕਿ ਕੀ ਕੇਕ ਵਿੱਚ ਕਰੀਮ ਦੀ ਥਾਂ ਹੀਰੇ ਪਾਉਂਦੇ ਹੋ? ਦੱਸ ਦਈਏ ਕਿ Fathers Day ਹਰੇਕ ਸਾਲ ਜੂਨ ਮਹੀਨੇ ਦੇ ਤੀਸਰੇ ਐਤਵਾਰ ਮਨਾਇਆ ਜਾਂਦਾ ਹੈ। ਅਜਿਹੀਆਂ ਖਬਰਾਂ ਤੇ ਹੋਰ ਜਾਣਕਾਰੀਆਂ ਲਈ Punjabi Tribune ਦੇ ਆਨਲਾਈਨ ਪਲੇਟਫਾਰਮ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ।